ਵੱਡੀ ਖਬਰ ਇਸ ਵੇਲੇ ABP Sanjha ਤੇ, fatehjang bajwa ਨੂੰ ਢਾਈ ਸਾਲ ਦੀ ਸਜ਼ਾ ਸੁਣਾਈ ਬਟਾਲਾ ਅਦਾਲਤ ਨੇ ਤੇ ਉਹਨਾਂ ਨੇ ਜ਼ਮਾਨਤ ਲੈ ਲਈ ਹੈ। ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ partap singh bajwa ਦੇ ਭਰਾ ਨੇ fatehjang bajwa. ਪੰਜਾਬ ਕਾਂਗਰਸ ਦੇ ਵਿੱਚ ਉੱਘਾ ਸਥਾਨ ਰੱਖਦੇ ਨੇ fatehjang bajwa, ਜਿਨ੍ਹਾਂ ਨੂੰ ਢਾਈ ਸਾਲ ਦੀ ਸਜ਼ਾ ਬਟਾਲਾ ਕੋਰਟ ਨੇ ਸੁਣਾਈ ਹੈ। gurdaspur ਦੇ ਪਿੰਡ ਭੋਜੇ ਦੇ ਵਿੱਚ ਸਾਲ ਦੋ ਹਜ਼ਾਰ ਦੋ ਦੇ ਵਿੱਚ ਝੜਪ ਹੋਈ ਸੀ, ਇਸੇ ਮਾਮਲੇ ਦੇ ਵਿੱਚ ਸਜ਼ਾ ਸੁਣਾਈ ਗਈ ਹੈ। ਫਿਲਹਾਲ ਜ਼ਮਾਨਤ ਉਹਨਾਂ ਦੇ ਵੱਲੋਂ ਲੈ ਲਈ ਗਈ ਹੈ ਤੇ ਹੋਰ ਵੀ ਦੋਸ਼ੀ ਜਿਨ੍ਹਾਂ ਨੂੰ ਸਜ਼ਾ ਸੁਣਾਈ ਗਈ, ਉਹਨਾਂ ਵੱਲੋਂ ਵੀ ਜ਼ਮਾਨਤ ਲੈ ਲਈ ਗਈ ਹੈ। ਇਸ ਕੇਸ ਦੇ ਵਿੱਚ ਵਕੀਲ ਰਘੂ ਰਾਮ ਸੰਧੂ ਸਾਡੇ ਨਾਲ ਮੌਜੂਦ ਨੇ ਗੱਲਬਾਤ ਕਰਨ ਦੇ ਲਈ। ਵਕੀਲ ਸਾਹਿਬ, ਕੀ ਇਹ ਮਾਮਲਾ ਸੀ ਜਿਸ ਦੇ ਵਿੱਚ ਸਜ਼ਾ ਸੁਣਾਈ ਗਈ ਹੈ?
ਇਹ ਜੀ ਦੋ ਕਮਿ ਇੱਕ ਪਾਰਟੀਆਂ ਨੇ, ਕਮਿਊਨਿਸਟ ਪਾਰਟੀ ਇੱਕ ਤੇ ਇੱਕ ਕਾਂਗਰਸ ਪਾਰਟੀ। ਇੱਕ ਭਜਨ ਸਿੰਘ ਪਾਰਟੀ ਕਾਮਰੇਡ ਸੀਗੇ ਤੇ ਭਜਨ ਤਿੰਨਾਂ ਦਾ ਪਾਰਟੀ ਕਾਂਗਰਸੀ ਸੀ।
ਜੀ ਜੀ।
ਇਹਨਾਂ ਦੋਵਾਂ ਦਾ ਆਪਣਾ ਸਿਆਸੀ ਰੰਜਿਸ਼ ਨਾਲ ਪਿੰਡ ਬੋਝੇ ਝਗੜਾ ਹੋਇਆ।
ਜੀ।
ਉਹਦੇ ਵਿੱਚ ਸੰਨ ਦੋ ਹਜ਼ਾਰ ਦੋ ਦੇ ਵਿੱਚ ਪਰਚਾ ਦਰਜ ਹੋਇਆ ਸੀਗਾ, ਆਪ ਕੇਸ ਸੀਗਾ। ਇਹਦੇ ਵਿੱਚ ਜਿਹੜਾ ਭਜਨ ਸਿੰਘ ਪਾਰਟੀ ਹੈ, ਉਹਨੂੰ ਤਿੰਨ ਸਾਲ ਦੀ ਸਜ਼ਾ, ਤਿੰਨ ਸਾਲ ਦੀ ਸਜ਼ਾ ਤੇ ਬਾਰਾਂ ਬਾਰਾਂ ਹਜ਼ਾਰ ਰੁਪਇਆ ਜੁਰਮਾਨਾ।
ਜੀ, ਜੀ।
ਔਰ ਦੂਜੀ ਪਾਰਟੀ ਪਾਰਟੀ ਅਵਤਾਰ ਸਿੰਘ ਕਾਂਗਰਸ ਪਾਰਟੀ ਹੈ, ਉਹਦੇ ਚੰਨਾ ਹੈਗਾ ਜਿਹੜਾ ਤੁਹਾਡੇ ਐਮ ਐਲ ਏ ਦੀ ਡਿਊਟੀ, ਉਹਨਾਂ ਨੂੰ ਦੋ ਢਾਈ ਢਾਈ ਸਾਲ ਸਜ਼ਾ ਤੇ ਗਿਆਰਾਂ ਗਿਆਰਾਂ ਹਜ਼ਾਰ ਰੁਪਏ ਜੁਰਮਾਨਾ।
ਜੀ।
ਇਹ ਅਵਤਾਰ ਸਿੰਘ ਇਹਦੇ 'ਚ ਜਿਹੜਾ ਹੈ ਨਾ ਭਜਨ ਸਿੰਘ ਤੇ ਅਵਤਾਰ ਸਿੰਘ, ਇਹ ਦੋਵੇਂ ਪਹਿਲਾਂ ਕਮਿਊਨਿਸਟ ਪਾਰਟੀ ਦੇ ਮੈਂਬਰ ਸੀਗੇ। ਹੈਲੋ?
ਜੀ ਜੀ ਬੋਲੋ।
ਹਾਂ, ਤੇ ਉਹ ਦੋਵੇਂ ਕਮਿਊਨਿਸਟ ਪਾਰਟੀ, ਫਿਰ ਇਹਨਾਂ ਦੇ ਆਪਸ ਵਿੱਚ ਇੰਟਰਸਟ ਕਲੈਸ਼ ਹੋ ਗਏ, ਵੱਖਰੇ ਹੋ ਗਏ।
ਜੀ।
ਉਹ ਝਗੜੇ ਦੇ ਵਿੱਚ ਹੋਇਆ, ਉਹਦੇ ਕਰਕੇ ਫਿਰ ਸਾਰੇ ਇਹਦੇ 'ਚ ਇੱਕ ਸਾਬਕਾ ਵਿਧਾਇਕ ਗੁਰਨਾਮ ਸਿੰਘ ਧੀਰੋਵਾਲ,
ਜੀ,
ਇੱਕ ਸਾਬਕਾ ਵਜ਼ੀਰ ਜਿਹੜਾ ਸੀ ਉਹ ਵੀ ਵਿੱਚ ਸ਼ਾਮਲ ਸੀਗਾ, ਉਹ ਬਾਅਦ 'ਚ ਕੱਢੇ ਗਏ ਉਹਨਾਂ ਦੇ।
ਜੀ।
ਤੇ ਹੁਣ ਉਹ ਦਸ ਸਾਲ ਦੇ ਬਾਰਾਂ ਸਾਲ ਬਾਅਦ ਇਹ ਫੈਸਲਾ ਸੁਣਾਇਆ ਜੀ।
ਜੀ।